ਇਹ ਬਸ ਮੇਰੇ ਬੈਠੇ ਬੈਠੇ ਇੱਕ ਵਿਚਾਰ ਆਇਆ ਸੀ, ਸੱਚੇ ਪਾਤਸ਼ਾਹ ਅੰਦਰੋਂ ਵਿਚਾਰ ਆਇਆ ਵੀ ਮੈਂ ਕੇਸ ਕਤਲ ਨਹੀਂ ਕਰਾਣੇ ਤੇ ਮੈਂ ਗੁਰੂ ਨਾਲ ਜੁੜਨਾ। ਮੈਂ ਕੇਸ ਰੱਖ ਲਏ, ਮੈਂ ਬੈਠ ਗਿਆ ਤੇ ਮੈਂ ਇੱਕ ਮੁੰਡਾ ਆਇਆ ਯਾਰ ਤੋਂ, ਮੈਂ ਕਿਹਾ ਯਾਰ ਸਿਰ ਤੇ ਪਰਨਾ ਬੰਨ੍ਹ ਦੇ ਯਾਰ, ਮੈਂ ਵੀ ਹੁੰਨਾ। ਤੇ ਉਹਨੇ ਪਰਨਾ ਬੰਨ੍ਹਤਾ। ਇੱਧਰੋਂ ਆਇਆ ਕਿ ਇੱਕ ਜਣੇ ਨੇ ਫਤਿਹ ਬੁਲਾਈ, ਫਿਰ ਮੈਂ ਵੀ ਫਤਿਹ ਬੁਲਾਈ। ਤੇ ਉਹ ਇੱਕ ਜਣਾ ਆਇਆ, ਵਧਾਈਆਂ ਦੇਣ ਲੱਗ ਪਿਆ। ਮੈਂ ਕਿਹਾ ਯਾਰ ਸਿੱਖੀ ਨਾਲ ਜੁੜਨਾ ਇੰਨਾ ਕੁਛ, ਇੰਨੀ ਕਿਰਪਾ, ਇੰਨੀ ਦਇਆ। ਇਹ ਆਪਾਂ ਜੀਵਨ ਆਪਣਾ ਸਫਲ ਕਰੀਏ, ਕੇਸ ਰੱਖੀਏ। ਪਰ ਜੇ ਮੈਨੂੰ ਆਪਾਂ ਵੀ ਕੇਸ ਰੱਖੇ ਆ, ਬੜਾ ਆਨੰਦ ਆਉਂਦਾ, ਬੜੀ ਇੱਜ਼ਤ ਮਾਣ, ਬੜਾ ਸਮਾਨ ਮਿਲਦਾ, ਚੜ੍ਹਦੀਆਂ ਕਲਾ ਹੁੰਦੀਆਂ ਜਿੱਧਰ ਜਾਈਏ।
The city headline ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਅਵਸ਼ਯ ਸਿੰਘ ਕਵਲ। ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਦੇ ਕੋਲ ਮੌਜੂਦ ਹਾਂ ਤੇ ਇੱਥੇ ਇੱਕ ਇਹੋ ਜਿਹੇ ਹਿੰਦੂ ਵੀਰ ਉੱਤੇ ਇੱਕ ਕਿਰਪਾ ਹੋਈ ਹੈ ਕਿ ਜਿਹੜਾ ਕਿ ਖੁਦ ਬਾਣੀ ਦੇ ਨਾਲ ਜੁੜ ਗਿਆ ਤੇ ਖੁਦ ਦਾੜਾ ਪ੍ਰਕਾਸ਼ ਕੀਤਾ ਤੇ ਨਿਹੰਗ ਸਿੰਘ ਜਾਂ ਕਹਿ ਲਈਏ ਦਮਾਲਾ ਸਜਾਉਣ ਲੱਗ ਪਿਆ। ਇੱਕ ਹਿੰਦੂ ਪਰਿਵਾਰ ਦੇ ਹੋਣ ਤੋਂ ਬਾਵਜੂਦ ਵੀ ਗੁਰੂ ਦੇ ਨਾਲ ਜੁੜ ਗਿਆ। ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਕੋਲ, ਜਿੱਥੇ ਕਿ ਹਰ ਐਤਵਾਰ ਸੰਗਤਾਂ ਜਿਹੜੀਆਂ ਚੁਪਹਿਰਾ ਕੱਟਣ ਆਉਂਦੀਆਂ। ਰਾਮਗੜੀਆ ਦੇ ਗੇਟ ਮੌਜੂਦ ਆ, ਤੁਹਾਨੂੰ ਦਿਖਾ ਦਿੰਦੇ ਆ। ਤੇ ਇੱਥੇ ਅਸੀਂ ਜਿਹੜਾ ਰਾਮਗੜੀਆ ਗੇਟ ਹੈ ਤੇ ਲਾਗੇ ਗੁਰਦੁਆਰਾ ਸ਼ਹੀਦਾਂ ਸਾਹਿਬ ਪੈਂਦਾ ਹੈ ਤੇ ਉੱਥੇ ਹੀ ਇਸ ਵੀਰ ਦੀ ਦੁਕਾਨ ਹੈ। ਸਾਰੀ ਗੱਲਬਾਤ ਜ਼ਰੂਰ ਕਰਾਂਗੇ, ਆਖਿਰ ਕਿਸ ਤਰ੍ਹਾਂ ਜਿਹੜਾ ਕਿ ਗੁਰੂ ਦੇ ਨਾਲ ਜੁੜਨ ਦਾ ਮਨ ਕੀਤਾ, ਗੁਰੂ ਦੇ ਨਾਲ ਜੁੜੇ ਨੇ ਤੇ ਇੱਕ ਵੱਖਰੀ ਗੱਲ ਹੈ ਕਿ ਹਿੰਦੂ ਪਰਿਵਾਰ ਤੋਂ ਨੇ ਤੇ ਗੱਲਬਾਤ ਜ਼ਰੂਰ ਕਰ ਲੈਂਦੇ ਆ, ਗੱਲ ਸਾਂਝੀ ਕਰਾਂਗੇ। ਤੇ ਵੇਖਿਆ ਜਾਵੇ ਤਾਂ ਅਕਸਰ ਹੀ ਲੋਕਾਂ ਨੂੰ ਜਿਹੜਾ ਕਿ ਪੈਸੇ ਦੇ ਕੇ ਧਰਮਾਂ ਦੇ ਵਿੱਚ ਬੁਲਾਇਆ ਜਾਂਦਾ, ਧਰਮ ਬਦਲਾਏ ਜਾਂਦੇ ਨੇ, ਪਰ ਇਸ ਜਿਹੜੇ ਵੀਰ ਨੇ ਇਹ ਖੁਦ ਬਾਣੀ ਦੇ ਨਾਲ ਜੁੜੇ ਨੇ, ਖੁਦ ਇਹਨਾਂ ਨਾਲ ਮਨ ਕੀਤਾ। ਗੱਲਬਾਤ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਰਮਨ ਕੁਮਾਰ ਤੋਂ ਰਮਨਦੀਪ ਬਣ ਗਏ ਹੋ ਤੁਸੀਂ, ਹਨਾ? ਸਿੰਘ ਖਾਲਸਾ ਸਾਰੇ ਤੁਹਾਨੂੰ ਕਹਿਣ ਲੱਗ ਪਏ ਨੇ। ਕਿਸ ਤਰ੍ਹਾਂ ਮਤਲਬ ਕਿ ਇਹ ਸਾਰੀ ਜਰਨੀ ਰਹੀ, ਕਿੱਦਾਂ ਦਾ ਇਹ ਸਾਰਾ ਸਬਬ ਬਣਿਆ?
ਇਹ ਬਸ ਮੇਰੇ ਬੈਠੇ ਬੈਠੇ ਇੱਕ ਵਿਚਾਰ ਆਇਆ ਸੀ, ਸੱਚੇ ਪਾਤਸ਼ਾਹ ਅੰਦਰੋਂ ਵਿਚਾਰ ਆਇਆ ਵੀ ਮੈਂ ਕੇਸ ਕਤਲ ਨਹੀਂ ਕਰਾਣੇ ਤੇ ਮੈਂ ਗੁਰੂ ਨਾਲ ਜੁੜਨਾ। ਮੈਂ ਕੇਸ ਰੱਖ ਲਏ, ਮੈਂ ਬੈਠ ਗਿਆ ਤੇ ਮੈਂ ਇੱਕ ਮੁੰਡਾ ਆਇਆ ਯਾਰ ਤੋਂ, ਮੈਂ ਕਿਹਾ ਯਾਰ ਸਿਰ ਤੇ ਪਰਨਾ ਬੰਨ੍ਹ ਦੇ ਯਾਰ, ਮੈਂ ਵੀ ਹੁੰਨਾ। ਤੇ ਉਹਨੇ ਪਰਨਾ ਬੰਨ੍ਹਤਾ। ਇੱਧਰੋਂ ਆਇਆ ਕਿ ਇੱਕ ਜਣੇ ਨੇ ਫਤਿਹ ਬੁਲਾਈ, ਫਿਰ ਮੈਂ ਵੀ ਫਤਿਹ ਬੁਲਾਈ। ਤੇ ਉਹ ਇੱਕ ਜਣਾ ਆਇਆ, ਵਧਾਈਆਂ ਦੇਣ ਲੱਗ ਪਿਆ। ਮੈਂ ਕਿਹਾ ਯਾਰ ਸਿੱਖੀ ਨਾਲ ਜੁੜਨਾ ਇੰਨਾ ਕੁਛ, ਇੰਨੀ ਕਿਰਪਾ, ਇੰਨੀ ਦਇਆ। ਚਲੋ ਮੈਂ ਕੇਸ ਰੱਖ ਲਏ। ਮੈਂ ਅੱਜ ਮੈਂ ਕੇਸ ਨਹੀਂ ਕਤਲ, ਮਨ 'ਚ ਵਿਚਾਰ ਬਣਾਇਆ ਵੀ ਕੇਸ ਨਹੀਂ ਕਤਲ ਕਰਾਣੇ। ਮੈਂ ਘਰ ਗਿਆ, ਅੱਡਾ ਵਧਾਈ, ਘਰ ਦੇ ਕਹਿੰਦੇ ਆ ਕਿ, ਮੈਂ ਕਿਹਾ ਅੱਜ ਤੋਂ ਮੈਂ ਕੇਸ ਨਹੀਂ ਕਤਲ ਕਰਾਣੇ। ਉਹ ਕਹਿੰਦੇ ਤੁਸੀਂ, ਮੈਂ ਗੁਰੂ ਵਾਲਾ ਹੋਣਾ ਵਾ। ਉਹਨਾਂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਹੋਈ ਆ। ਉਹ ਕਹਿੰਦੇ ਚਲੋ ਠੀਕ ਹੈ, ਜਿਵੇਂ ਜੋ ਵਿਚਾਰ ਆਇਆ ਤੇ ਚੰਗਾ ਹੀ ਆਇਆ ਹੋਊਗਾ। ਤੇ ਮੈਂ ਕਿਹਾ ਚੰਗਾ ਹੀ ਆਇਆ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਉਹਨਾਂ ਨੇ ਕੇਸ ਰਖਵਾ ਤੇ ਸੱਚੇ ਪਾਤਸ਼ਾਹ ਨੇ ਆਪ ਰਖਵਾਏ। ਚਲੋ ਕੇਸ ਰੱਖੇ ਆ। ਹੁਣ ਜੋ ਜੋ ਅੰਦਰੋਂ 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 ਬੈਠੇ ਸੱਚੇ ਪਾਤਸ਼ਾਹ ਹੀ ਚੜ੍ਹਦੀਆਂ ਕਲਾ ਕਰਾ ਰਿਹਾ। ਹੁਣ ਇੱਥੇ ਸੇਵਾ ਕਰੀ ਦੀ ਆ, ਮਹਾਰਾਜ ਸੱਚੇ ਪਾਤਸ਼ਾਹ, ਕੋਈ ਨਿਹੰਗ ਸਿੰਘ ਆਏ, ਫਤਿਹ ਬੁਲਾਈ ਦੀ ਆ, ਫਤਿਹ ਜਵਾਬ ਫਤਿਹ ਹੀ ਮਿਲਦਾ। ਬੜੀ ਇੱਜ਼ਤ ਮਾਨ ਦਿੰਦੇ ਨੇ ਨਿਹੰਗ ਸਿੰਘ। ਬਾਬਾ ਜੀ, ਇਹ ਸਾਧੂ ਨੇ, ਇਹ ਸੰਤ ਨੇ, ਇਹ ਮਹਾਤਮਾ ਨੇ, ਇਹਨਾਂ ਦੀ ਸੇਵਾ ਕਰੋ। ਇਹ ਗੁਰੂ ਘਰ ਦੀਆਂ ਲਾਡਲੀਆਂ ਫੌਜਾਂ, ਇਹਨਾਂ ਨੂੰ ਲੋਕੀ ਮਾੜਾ ਬੋਲਦੇ ਨੇ, ਮਾੜਾ ਨਹੀਂ ਬੋਲਣਾ ਚਾਹੀਦਾ। ਇਹ ਗੁਰੂ ਦੇ ਲਾਡਲੀਆਂ ਫੌਜਾਂ ਨੇ, ਇਹਨਾਂ ਦੀ ਸੇਵਾ ਜਿੰਨੀ ਕੀਤੀ ਓਨੀ ਥੋੜ੍ਹੀ ਆ। ਗੁਰੂ ਘਰ ਨਾਲ ਜੁੜੋ। ਸੰਗਤ ਨੂੰ ਇਹ ਆਪਾਂ ਕਿ ਜਿਹੜੇ ਸਿੱਖੀ ਤੋਂ ਦੂਰ ਹੋਈ ਜਾਂਦੇ ਨੇ, ਸਿੱਖੀ ਤੋਂ ਦੂਰ ਜੇ ਧਰਮ ਬਦਲਾਅ ਕਰਦੇ ਨੇ, ਨਹੀਂ ਕਰਨਾ ਚਾਹੀਦਾ। ਇਹ ਸੱਚੇ ਪਾਤਸ਼ਾਹ ਦੀ ਧਰਤੀ ਹੈ, ਉਹਨਾਂ ਦੀ ਵਸਾਈ ਹੋਈ ਧਰਤੀ ਤੇ ਇਹ ਆਪਾਂ ਜੀਵਨ ਆਪਣਾ ਸਫਲ ਕਰੀਏ, ਕੇਸ ਰੱਖੀਏ। ਔਰ ਜੇ ਮੈਨੂੰ ਆਪਾਂ ਵੀ ਕੇਸ ਰੱਖੇ ਆ, ਬੜਾ ਆਨੰਦ ਆਉਂਦਾ, ਬੜੀ ਇੱਜ਼ਤ ਮਾਣ, ਬੜਾ ਸਨਮਾਨ ਮਿਲਦਾ, ਚੜ੍ਹਦੀਆਂ ਕਲਾ ਹੁੰਦੀਆਂ ਜਿੱਧਰ ਜਾਈਏ।
ਵੈਸੇ ਦੇਖਿਆ ਜਾਵੇ ਗੁਰੂ ਦੇ ਘਰ ਦੇ ਬਿਲਕੁਲ ਕੋਲ ਜਦੋਂ ਬਾਣੀ ਚੱਲਦੀ ਹੈ, ਪਾਠ ਚੱਲਦਾ ਤੇ ਕੰਨ ਦੇ ਵਿੱਚ ਜਦੋਂ ਪਾਠ ਪੈਂਦਾ, ਕਹਿੰਦੇ ਅੰਦਰੋਂ ਮਨ ਬਦਲਦਾ, ਤੇ ਤੁਹਾਡਾ ਵੀ ਉਸ ਤਰ੍ਹਾਂ ਹੋਇਆ ਕਿ ਬਾਣੀ
ਅਤੇ ਬਾਣੀ ਸੁਣਦੇ ਸੁਣਦੇ ਬਸ ਗੱਲ ਦੇ ਅੰਦਰ ਵਿੱਚ ਅੰਦਰੋਂ ਅੰਦਰੋਂ ਇੱਕ ਲਹਿਰ ਜਿਹੀ ਉੱਠੀ, ਪਰਮਾਤਮਾ ਨੇ ਬਖਸ਼ਿਸ਼ ਕੀਤੀ, ਉਸ ਲਹਿਰ ਨੂੰ ਕਾਬੂ ਕੀਤਾ ਵੀ ਮੈਂ ਸੱਚੇ ਪਾਤਸ਼ਾਹ ਇਹ ਮੈਨੂੰ ਆਪਣੇ ਨਾਲ ਜੋੜਨ ਦੀ ਤੂੰ ਕਿਰਪਾ ਕੀਤੀ ਆ, ਦਇਆ ਕੀਤੀ ਆ। ਮੈਂ ਤੇ ਜੀਵਨ ਐਵੇਂ ਕੱਢੀ ਜਾਂਦਾ ਪਿਆ ਭੋਲੇ ਭੱਜ ਮੈਨੂੰ ਜਦੋਂ ਉਹਦੇ ਨਾਲ ਜੋ ਬਾਣੀ ਸੁਣਦੇ ਰਹਿੰਦੇ ਆ ਅਸਰ ਹੁੰਦਾ। ਸੰਗਤ ਪਤਾ ਨਹੀਂ ਕਿਹੜਾ ਸੰਤ ਮਹਾਤਮਾ ਕਦੇ ਲੰਘਿਆ, ਕੋਈ ਕਿਹਦੀ ਨਜ਼ਰ ਪਈ, ਕਿਹਦੀ ਬਖਸ਼ਿਸ਼ ਹੋਈ ਆ, ਉਹ ਸੱਚੇ ਪਾਤਸ਼ਾਹ ਨੇ ਆਪ ਹੀ ਕਿਰਪਾ ਕੀਤੀ ਆ। ਜੇ ਕੇਸ ਰੱਖੇ ਬੜਾ ਆਨੰਦ ਆ ਰਿਹਾ, ਜਿੱਧਰ ਜਾਈਏ ਫਤਿਹ ਬੁਲਾਉਂਦੇ ਲੋਕ।
ਉਤਨਾ ਕੰਮ ਕਰਦੇ ਨੂੰ ਉੱਥੇ ਕਿੰਨਾ ਸਮਾਂ ਹੋ ਗਿਆ ਤੇ ਮਤਲਬ ਦਾੜਾ ਪ੍ਰਕਾਸ਼ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ?
ਉੱਦਾਂ ਮੈਨੂੰ ਉੱਥੇ 35-40 ਸਾਲ ਜੀਵਨ ਐਵੇਂ ਬਿਤਾਤਾ ਹੈ, ਕੰਮ ਕਾਰ ਕਰਦੇ ਆ। ਇਹ ਕੇਸ ਰੱਖੇ ਨੂੰ ਅੱਜ ਮੈਨੂੰ 3 ਸਾਲ ਹੋ ਗਏ ਨੇ, 3 ਸਾਲ ਹੋ ਗਏ ਨੇ, 3 ਸਾਲ ਹੋ ਗਏ ਕੇਸ ਰੱਖੇ ਨੂੰ। ਹੁਣ ਬੜੀ ਇੱਜ਼ਤ ਮਾਣ, ਬੜਾ ਸਨਮਾਨ ਮਿਲਦਾ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰਦਾ, ਵਾਹਿਗੁਰੂ ਚੜ੍ਹਦੀਆਂ ਕਲਾ ਕਰਦਾ, ਕਿਰਪਾ ਕਰਕੇ।
ਵੈਸੇ ਦੇਖਿਆ ਜਾਵੇ ਤਾਂ ਅਕਸਰ ਹੀ ਬਾਕੀ ਧਰਮਾਂ ਦੀ ਗੱਲ ਕਰ ਲਈਏ, ਲੋਕੀ ਨਾ ਪੈਸੇ ਦਿੰਦੇ ਨੇ ਕਿ ਜੀ ਹਾਂਜੀ ਆਹ ਪੈਸੇ ਲੈ ਲਓ ਜੀ, ਤੁਹਾਨੂੰ ਘਰਦਿਆਂ ਨੂੰ ਬਾਹਰ ਭੇਜ ਦਿਆਂਗੇ, ਤੁਹਾਨੂੰ ਆਹ ਕਰ ਦਿਆਂਗੇ, ਤੁਹਾਨੂੰ ਮਕਾਨ ਦੇ ਦਿੰਦੇ ਆ, ਤੇ ਇਦਾਂ ਬਦਲਾਉਂਦੇ ਨੇ। ਪਰ ਤੁਹਾਡੇ 'ਚ ਤਾਂ ਮਨ ਬਦਲਿਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ। ਆਪਾਂ ਇਹ ਕਹਿੰਦੇ ਆ ਧਰਮ ਨਾ ਛੱਡੋ ਆਪਣਾ, ਇਹ ਗੁਰੂ ਘਰ ਨਾ ਛੱਡੋ। ਇਹ ਗੁਰੂ ਤੋਂ ਵੱਡਾ ਕਿਹੜਾ ਵਾ? ਗੁਰੂ ਤੋਂ ਵੱਡਾ ਕਿਹੜਾ? ਇਸ ਤੋਂ ਵੱਡਾ ਕੋਈ ਦਰ ਨਹੀਂ ਹੈਗਾ, ਇਸ ਤੋਂ ਵੱਡਾ ਕੋਈ ਦਰ ਨਹੀਂ ਆ। ਜੇ ਆਪਾਂ ਆਪਣੇ ਮਾਂ ਪਿਓ ਨੂੰ ਛੱਡ ਕੇ ਦੂਜੇ ਬੰਨੇ ਜਾਂਦੇ ਆ, ਨਹੀਂ, ਮਾਂ ਪਿਓ ਮਾਂ ਪਿਓ ਹੀ ਹੁੰਦਾ। ਜਿੱਧਰ ਜਾਈਏ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਨਾਲ ਅੰਗ ਸੰਗ ਹੈਗਾ। ਆਪਾਂ ਪਿਓ ਨੂੰ ਕਿਉਂ ਛੱਡ ਕੇ ਜਾਂਦੇ ਹਾਂ? ਨਹੀਂ, ਇਹ ਪਿਓ ਸਾਡਾ, ਇਹ ਸਾਡਾ ਵੱਡ ਵਡੇਰਾ, ਇਹ ਤੋਂ ਹੀ ਸਭ ਕੁਝ ਮਿਲਿਆ, ਇਹਨੇ ਸਾਡਾ ਜੀਵਨ ਸਫਲ ਕਰਨਾ।
ਘਰ ਬਾਰ ਦਾ ਕਿੱਦਾਂ ਸਹਿਯੋਗ ਮਿਲਿਆ ਘਰਦਿਆਂ ਦਾ, ਜਦੋਂ ਤੁਸੀਂ ਉਹਨਾਂ ਨੇ ਕੀ ਘਰਦਿਆਂ ਨੇ ਕੀ ਕਿਹਾ ਸੀਗਾ?
ਘਰ ਦੇ ਇਹੋ ਕਹਿੰਦੇ ਵਾਹਿਗੁਰੂ ਜੀ ਜਿਹਨੇ ਤੁਹਾਡੇ ਮੌਜ ਹੈ, ਕਹਿੰਦੇ ਤੁਸੀਂ ਪਤਾ ਨਹੀਂ ਤੁਹਾਡੇ ਕੀ ਵਿਚਾਰ ਆਇਆ ਵੀ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ, ਚਲੋ ਤੁਸੀਂ ਕੇਸ ਰੱਖਣਾ ਚਾਹੁੰਦੇ ਰੱਖੋ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ ਜਿਵੇਂ ਤੁਸੀਂ ਕਹੋਗੇ। ਐਵੇਂ ਕਹੀਏ ਕੋਈ ਪਰਿਵਾਰ ਵੀ ਮੇਰਾ ਚੜ੍ਹਦੀਆਂ ਕਲਾ 'ਚ ਸੱਚੇ ਪਾਤਸ਼ਾਹ ਕਿਰਪਾ ਕਰਦਾ, ਉਹ ਉਹਨਾਂ 'ਤੇ ਆਪਣੇ ਦੀ ਕਿਰਪਾ ਕਰਦਾ ਵਾਹਿਗੁਰੂ।
ਤੁਸੀਂ ਵੈਸੇ ਸਿੱਖੀ ਧਰਮ ਦਾ ਪ੍ਰਚਾਰ ਕਰ ਰਹੇ ਹੋ, ਤੁਸੀਂ ਮਤਲਬ ਕਿ ਇੱਕ ਵਧੀਆ ਸੰਦੇਸ਼ ਪਹੁੰਚਾ ਰਹੇ ਹੋ ਲੋਕਾਂ 'ਚ। ਹੋਰ ਕਿੰਨੇ ਕੁ ਲੋਕ ਤੁਹਾਡੇ ਵੱਲ ਵੇਖ ਕੇ ਬਦਲੇ ਨੇ?
ਮੇਰੇ ਵੱਲੋਂ ਵੇਖ ਕੇ ਮੇਰੇ ਗਲੀ 'ਚ 3 ਜਣੇ ਬਦਲੇ ਨੇ, ਉਹਨਾਂ 3 ਜਣਿਆਂ ਨੇ ਕੇਸ ਰੱਖੇ, ਅੱਜ ਉਹਨਾਂ ਦਾ ਵੀ ਦਾੜਾ ਪ੍ਰਕਾਸ਼ ਐਡਾ ਐਡਾ ਹੋਇਆ ਵਾ, ਚੜ੍ਹਦੀਆਂ ਕਲਾ ਕਰਦਾ ਪਿਆ ਉਹਨਾਂ 'ਤੇ ਵੀ, ਉਹਨਾਂ ਦੇ ਵੀ ਪਰਿਵਾਰ ਉਹ ਵੀ ਕਹਿੰਦੇ ਨੇ, ਕਹਿੰਦੇ ਬਾਬਾ ਰਮਨ ਬਾਬਾ।